ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜਿਹੜੇ ਕਿ ਰੇਲਵੇ ਸਬੰਧੀ ਪੰਜਾਬ ਦੇ ਲਈ ਇਸ਼ੂ ਖਾਸ ਤੌਰ ਆਪਣੇ ਜ਼ਿਲ੍ਹੇ ਦੇ ਤੇ ਆਪਣੇ ਕੌਨਸ਼ੀਅੰਸੀ ਦੇ ਕਿਉਂਕਿ ਸਾਡੇ ਬਹੁਤ ਹੀ ਪਵਿੱਤਰ ਬਾਬਾ ਬੁੱਢਾ ਜੀ ਉਹਨਾਂ ਦੀ ਧਰਤੀ ਦੇ ਲਈ ਖਾਸ ਦੋ ਤਿੰਨ ਗੱਲਾਂ ਹੈ ਜਿਹੜੀਆਂ ਉਹ ਧਾਰੀਵਾਲ ਸਾਹਿਬ ਨੇ ਕੀਤੀਆਂ ਏ ਉਹਦੇ ਬਾਰੇ ਪਹਿਲਾਂ ਜ਼ਰੂਰ ਦੱਸਣਗੇ ਵੀ ਕਿਹੜੀ ਕਿਹੜੀ ਗੱਲ ਆ ਜਿਹੜੀ ਉਹ ਇਹ ਅੰਨੇ ਅੱਜ ਉਹ ਕਮਿਟੀ ਦਾ ਕੀਤਾ ਹੈ ਮੈਂ ਇੱਕ ਤਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਮੈਂ ਸਾਡੇ ਪੰਜਾਬ ਦੇ ਸਾਡੇ ਮੰਤਰੀ ਪੰਜਾਬ ਦੇ ਮੰਤਰੀ ਹਿੰਦੁਸਤਾਨ ਦੇ ਮੰਤਰੀ ਰੇਲਵੇ ਮੰਤਰੀ ਸਦਾ ਜਮਨੀ ਸਿੰਘ ਬਿੱਟੂ ਜੀ ਨੂੰ ਮਿਲਿਆ ਤੇ ਮੈਂ ਇਹਨਾਂ ਨੂੰ ਦੱਸਿਆ ਕਿ ਰਮਦਾਸ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਪਵਿੱਤਰ ਧਰਤੀ ਹੈ ਇੱਕ ਤੇ ਉੱਥੋਂ ਦਾ ਰੇਲਵੇ ਸਟੇਸ਼ਨ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦਾ ਬੜਿਆਂ ਸੀਗਾ ਤੇ ਉਹ ਡਿੱਗ ਗਿਆ ਉਹਦਾ ਪਲੇਟਫਾਰਮ ਵੀ ਖਤਮ ਹੋ ਗਿਆ ਉੱਥੇ ਬੜੀਆਂ ਦੁਕਹਟਾਂਵਾਂ ਜਿਹੜੀਆਂ ਵਾਪਸ ਦੀਆਂ ਪਹਿਲਾਂ ਤੇ ਉਹਦੇ ਲਈ ਇਹਨਾਂ ਨੇ ਸਹਿਮਤੀ ਦੇ ਦਿੱਤੀ ਅਗਲੇ 6 ਮਹੀਨਿਆਂ 'ਚ ਇਹ ਕਹਿੰਦੇ ਕਿ ਬਹੁਤ ਵਧੀਆ ਇੱਕ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ ਉਹਦੇ ਅਨਿਵਸਥਾ ਜਿਹੜਾ ਉਹ ਆਪਾਂ ਬੜਾਵਾਂਗੇ ਇੱਕ ਮੈਂ ਤਾਂ ਕੋਈ ਮੰਗ ਕੀਤੀ ਆ ਕਿ ਸਾਡਾ ਜਿਹੜਾ ਇਹ ਨਾਲਾ ਸ਼ਹਿਰ ਦੇ ਅੱਤੇ ਉੱਤੋਂ ਅੱਗੇ ਇੱਕ ਵੱਲਣ ਵਾਲਾ ਏਰੀਆ ਜਿਹੜਾ ਬਿਲਕੁਲ ਬਾਰਡਰ ਤੇ ਸਦਾਦੇ ਦੇ ਉੱਤੇ ਆ ਸਾਡਾ ਇਲਾਕਾ ਜਿਹੜਾ ਉੱਥੇ ਕੋਈ ਇੰਡਸਟਰੀ ਨਹੀਂ ਗਈ ਕੋਈ ਵਧੀਆ ਕਾਲਜ ਨਹੀਂ ਇਸ ਕਰਕੇ ਕਿਉਂਕਿ ਅਸੀਂ ਰੇਲਵੇ ਲਾਈਨ ਦੇ ਨਾਲ ਜੋੜ ਨਹੀਂ ਸਕੇ ਤੇ ਮੈਂ ਇਹਨਾਂ ਨੂੰ ਕੋ ਮੰਗ ਕੀਤੀ ਹੈ ਕਿ ਇਹ ਨਾਲੇ ਨੂੰ ਸਾਡੇ ਏਰੀਆ ਨੂੰ ਜਿਹੜਾ ਬੱਲਰਵਾਲ ਤੱਕ ਰੇਲਵੇ ਲਾਈਨ ਜਿਹੜੀ ਵਿਛਾਈ ਜਾਵੇ ਤੇ ਸਾਨੂੰ ਵਾਇਆ ਅਮਸਲ ਪੂਰੇ ਦੇਸ਼ ਦੇ ਨਾਲ ਰੇਲਵੇ ਲਿੰਕ ਜਿਹੜਾ ਉਹ ਸਾਡਾ ਕੀਤਾ ਜਾਵੇ ਉਹ ਵੀ ਇਹਨਾਂ ਨੇ ਸਿਧਾਂਤਕ ਜਿਹੜੀ ਆ ਉਹ ਗੱਲ ਜਿਹੜੀ ਉਹ ਮੇਰੀ ਬੰਨੀ ਹੋ ਉਹਦੇ ਇਹਨਾਂ ਨੇ ਕਿਹਾ ਕਿ ਤੇ ਕਾਰਵਾਈ ਇਹਨਾਂ ਨੇ ਅਫਸਰ ਨੂੰ ਕਿਹਾ ਕਿ ਤੇ ਸ਼ੁਰੂ ਕਰੋ ਉਹ ਤਾਂ ਮੈਂ ਸਮਝਦਾ ਕਿ ਜੇ ਅਸੀਂ ਉਹ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਬਿੱਟੂ ਜੀ ਦੀ ਹਿੰਮਤ ਦੇ ਨਾਲ ਕਿਉਂਕਿ ਮਹਿਕਮਾ ਇਹਨਾਂ ਕੋ ਜੇ ਉਹ ਕਰ ਆ ਜਾਂਦੇ ਆ ਤੇ ਸਾਡਾ ਪੰਜਾਬ ਤੇ ਸਾਡਾ ਇਲਾਕਾ ਜਿਹੜਾ ਕਾਸਟ ਉਹਦੇ ਉਸ ਏਰੀਆ ਦੇ ਵਿੱਚ 45 ਸਿੱਖ ਰਾਸ ਸਿੱਖਾਂ ਦੇ ਆ ਬਿਲਕੁਲ ਬਾਰਡਰ ਦੇ ਉੱਤੇ ਗਰੀਬ ਉਹ ਲੋਕਾਂ ਦੇ ਧੀਆ ਪੁੱਤ ਨਹੀਂ ਪੜ ਸਕੇ ਜੇ ਉੱਥੇ ਡੀਲਵੇ ਲਾਈਨ ਚੱਲੇਗੀ ਤੇ ਇਹਨਾਂ ਨੂੰ ساری ਉਮਰ ਉਹ ਲੋਕ ਜਿਹੜਾ ਜਾਤ ਕੱਦਿਆ ਕਰਨਗੇ ਉਹ ਮੈਨੂੰ ਖੁਸ਼ੀ ਹੈ ਕਿ ਮੈਂ ਆਇਆ ਤੇ ਇਹਨਾਂ ਦੇ ਮੇਰੇ ਦੋਵੇਂ ਜਿਹੜੇ ਮਾਮਲੇ ਆ ਦੋਵੇਂ ਪ੍ਰੋਜੈਕਟ ਜਿਹੜੇ ਆ ਉਹਨਾਂ ਨੂੰ ਮਤਲਬ ਹਾਂ ਪੱਕੀ ਹੰਗਾਦਾ ਦਿੱਤਾ ਉਹ ਦੋਵਾਂ ਤੇ ਕਾਰਵਾਈ ਕਰਨਾ ਜਿਹੜਾ ਉਹ ਪੁਰੋਸਾ ਦਿੱਤਾ ਮੈਂ ਪੰਜਾਬ ਸਰਕਾਰ ਵੱਲੋਂ ਵੀ ਆਪਣੇ ਵੱਲੋਂ ਵੀ ਅਜ ਨਾਲੇ ਹਲਕੇ ਵੱਲੋਂ ਇਨਦਾ ਬਹੁਤ ਹੀ ਧੰਨਵਾਦ ਕਰਦਾ ਹਾਂ ਤੇ ਮੈਂ ਰਿਣੀ ਰਹੂੰਗਾ ਜਦੋਂ ਮੈਂ ਇਹਨਾਂ ਨੂੰ ਵੀ ਪਾਪਾ ਬੁੱਢਾ ਬੁੱਢਾ ਸਾਹਿਬ ਜੀ ਦੇ ਅਸ਼ੀਰਵਾਦ ਪ੍ਰਾਪਤ ਹੋਊਗੀ ਸਾਨੂੰ ਵੀ ਅਸੀਂ ਰੋਜ਼ ਉੱਥੇ ਮੱਥਾ ਟੇਕਦੇ ਹਾਂ ਤੇ ਜਦੋਂ ਉਹਨਾਂ ਦਾ ਐਡਾ ਵਧੀਆ ਪਲੇਟਫਾਰਮ ਰੇਲਵੇ ਸਟੇਸ਼ਨ ਬਣੂਗਾ ਤੇ ਲਾਜ਼ਮੀ ਲੋਕ ਜਿਹੜਾ ਚਾਤ ਕਰਿਆ ਕਰਨਗੇ ਸੋ ਤੁਹਾਡਾ ਬਿੱਟੂ ਜੀ ਧੰਨਵਾਦ ਮੈਂ ਅਖੀਰ ਵਿੱਚ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਤੇ ਸਾਡੇ ਕੁਲਦੀਪ ਧਾਰੀਵਾਲ ਜੀ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਇਸ਼ੂ ਜਿਹੜਾ ਹੈ ਉਹ ਰੇਲਵੇ ਦੇ ਧਿਆਨ 'ਚ ਲਿਆਂਦਾ ਮਹੱਤਵ ਫਿਸ਼ਵਾਸ਼ਨਾ ਮੈਂ ਕਹਿੰਦਾ ਇਹ ਕੰਮ ਅਸੀਂ ਜਲਦੀ ਤੋਂ ਜਲਦੀ ਸਿਰੇ ਚੜਾਵਾਂਗੇ ਤੇ ਅੱਗੇ ਵੀ ਕੋਈ ਵੀ ਇਸ਼ੂ ਹੈ ਜਿਹੜੇ ਪੰਜਾਬ ਦੇ ਧਾਰੀਵਾਲ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਰੇਲਵੇ ਨਾਲ ਜੁੜੀਆਂ ਸੰਬੰਧਿਤ ਜਾਂ ਹੋਰ ਸਰਕਾਰ ਪੰਜਾਬ ਸਰਕਾਰ ਜਿਹੜੀ ਵੀ ਕੋਈ ਕੋਈ ਚੀਜ਼ ਫੂਡ ਪ੍ਰੋਸੈਸਿੰਗ ਜਾਂ ਹੋਰ ਕੋਈ ਵੀ ਅਸੀਂ ਇਹਨਾਂ ਲਈ ਹਾਜ਼ਰ ਆ ਕਿਉਂਕਿ ਹੁਣੇ ਦੱਸ ਰਹੇ ਸੀ ਵੀ ਜਦੋਂ ਬਾਬਾ ਬੋਢਾ ਜੀ ਦਾ ਦਿਹਾੜਾ ਹੁੰਦਾ ਤੇ 10 ਲੱਖ ਸੰਗਤ ਆਉਂਦੀ ਆ ਤੇ ਉਹਦੇ ਲਈ ਇਹਨਾਂ ਨੇ ਆਪਦੇ ਲਈ ਨਹੀਂ ਕੁਝ ਇਹ ਸੰਗਤ ਲਈ ਇਹਨਾਂ ਨੇ ਸਾਰੀ ਡਿਮਾਂਡਾਂ ਰੱਖੀਆਂ ਤੇ ਇਹਨੂੰ ਉੱਥੇ ਆਉਣ ਵਾਲੇ ਦਿਨਾਂ ਵਿੱਚ ਵਿਜ਼ਿਟ ਵੀ ਕਰਾਂਗੇ ਤੁਹਾਨੂੰ ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਕੱਲ ਹੀ ਪੰਜਾਬ ਦੇ ਮਹਾਂਕੋਵਕ ਗੰਤੀ ਸਦਾ ਭਗਵੰਸ ਸਿੰਘ ਮਾਨ ਜੀ ਨੇ ਉਹਨੇ 3 ਕਰੋੜ ਰੁਪਈਆ ਬਾਬਾ ਬੁੱਢਾ ਸਾਹਿਬ ਜੀ ਦੇ ਸ਼ਹਿਰ ਅੰਦਾਜ਼ ਦੇ ਪਾਸੇ ਚਾਰ ਗੇਟ ਗੇਟ ਬਣਾਉਣ ਲਈ ਬਰਾਊਂਡ ਲਈ ਪਹਿਲਾਂ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਸਮੇਂ ਚਾਰ ਗੇਟ ਸੀਗੇ ਤੇ ਹੁਣ ਵੀ ਮੈਂ ਮਹਾਂਕੋਵਕ ਸਾਹਿਬ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਉਸੇ ਲਈ ਮੰਨ ਲਏ ਤੇ ਕੱਲੋਂ ਪੈਸੇ ਦੀ ਲੋਗਿਆ ਸੋ ਤੁਸੀਂ ਅੱਜ ਇਹ ਗੱਲ ਦੇ ਦਿੱਤਾ ਕੱਲੋਂ ਉਹਨਾਂ ਪੈਸੇ ਦਿੱਤੇ ਤੇ ਸਰ ਨਹੀਂ ਮਿਲ ਕੇ ਆਪਾਂ ਇਹਦਾ ਹਲਕਾ ਬੰਦ ਤੁਹਾਨੂੰ ਮੇਸੇਜ ਜਿਆਦਾ ਰੱਖੋ ਥੈਂਕ ਯੂ ਥੈਂਕ ਯੂ ਓਕੇ ਥੈਂਕ ਯੂ ਓਕੇ ਓਕੇ ਸਰ